ਬਾਈ, ਕੀ ਹਾਲ ਚਾਲ ਨੇ ਸਾਰਿਆਂ ਦੇ? ਆਪਣਾ ਨਿਊ ਚੈਨਲ ਬਾਗਵਾਨੀ ਤੁਹਾਡਾ ਸਵਾਗਤ ਆ। ਬਾਈ, ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਆ ਕਰੋ ਤਾਂ ਜੋ ਆਪਾਂ ਇਸ ਤੋਂ ਇਲਾਵਾ ਵੱਡੀਆਂ ਵੀਡੀਓ ਪਾ ਸਕੀਏ, ਤੁਹਾਨੂੰ ਦੱਸੀਏ ਵੀ ਹਾਂ ਇਹਦੀ ਖੇਤੀ ਆਪਾਂ ਕਰਨੀ ਕਿਵੇਂ ਆ। ਇਹ ਆਪਣੇ ਕੋਲ ਚਿੱਟਾ ਚੰਦਨ ਲੱਗਿਆ ਹੋਇਆ ਤੇ ਨਾਲ ਆ ਸਾਗਵਾਨ। ਫਿਲਹਾਲ ਇਹਦੀ ਅਸੀਂ ਸਫਾਈ ਕਰਨ ਲੱਗੇ ਹੋਏ ਹਾਂ। ਸਫਾਈ ਕਰਕੇ ਇਹਦੇ 'ਚ ਗੋਹਾ ਪਾਉਣ ਲੱਗੇ ਹਾਂ, ਉਹੀ 15-15 ਕਿਲੋ ਗੋਹਾ ਵੀ ਵੀਰੇ ਮੰਨ ਕੇ ਚੱਲੋ ਛਾਣ ਕੇ ਜਿਹੜਾ ਗਲਿਆ ਹੁੰਦਾ ਵਾ, ਉਹ ਨਾਲ 100 ਗ੍ਰਾਮ ਬੋਨ ਮਿਲ ਦੇ ਰਹੇ ਹਾਂ, ਤਾਂ ਜੋ ਇਹਨੂੰ ਜਿਵੇਂ ਸਾਗਵਾਨ ਹੋ ਗਿਆ ਜਾਂ ਚੰਦਨ ਹੋ ਗਿਆ, ਹੁਣ ਇਹਦਾ ਗਰੋਥ ਕਰਨ ਦਾ ਟਾਈਮ ਆ। ਅਗਸਤ ਤੱਕ ਇਹਨੇ ਗਰੋਥ ਕਰਨੀ ਆ। ਸਾਗਵਾਨ ਨੇ ਗਾਹਾਂ ਜਾ ਕੇ ਜਦੋਂ ਠੰਡ ਪੈਣੀ ਆ, ਇਹਨੇ ਸੁੱਕਣਾ ਸ਼ੁਰੂ ਹੋ ਜਾਣਾ ਵਾ। ਮੰਨ ਲਓ ਵੀ ਇਹ ਸੌਂ ਜਾਂਦਾ ਬੂਟਾ ਸਰਦੀ ਦੇ ਵਿੱਚ, ਇਹ ਗਰੋਥ ਨਹੀਂ ਕਰਦਾ। ਚੰਦਨ ਨੂੰ ਤਾਂ ਕੋਈ ਫਰਕ ਨਹੀਂ ਗਾ। ਚੰਦਨ ਦਾ ਵੀ ਇੱਕ ਇਹੋ ਜਿਹਾ ਮਹੀਨਾ ਆਉਂਦਾ, ਉਹਦੀ ਵੀ ਆਪਾਂ ਵੀਡੀਓ ਪਾਵਾਂਗੇ ਤੁਹਾਨੂੰ, ਜਿਹੜੇ ਮਹੀਨੇ ਸੁੱਕਣਾ ਸ਼ੁਰੂ ਹੋ ਜਾਂਦਾ। ਜ਼ਿਆਦਾ ਠੰਡ ਦੇ ਵਿੱਚ ਵੀ ਇਹ ਸੁੱਕ ਜਾਂਦਾ। ਜਦੋਂ ਜ਼ਿਆਦਾ ਠੰਡ ਆਊਗੀ, ਇਹਦੀ ਆਪਾਂ ਤੁਹਾਨੂੰ ਕੇਅਰ ਕਰਨੀ ਦੱਸਾਂਗੇ ਵੀ ਇਹਦੀ ਕੇਅਰ ਕਿਵੇਂ ਕਰਨੀ ਆ। ਫਿਲਹਾਲ ਪਹਿਲਾਂ ਜਦੋਂ ਆਪਾਂ ਵੀਡੀਓ ਪਾਉਂਦੇ ਸੀ, ਇੰਨੇ ਜ਼ਿਆਦਾ ਵਧੀਆ ਨਹੀਂ ਸੀਗੇ ਕਿਉਂਕਿ ਜ਼ਿਆਦਾ ਠੰਡ ਸੀ ਤਾਂ ਪ੍ਰੋਪਰਲੀ ਪਤਾ ਨਹੀਂ ਲੱਗਦਾ ਸੀ ਜਾਂ ਘਾਹ ਜ਼ਿਆਦਾ ਹੁੰਦਾ ਸੀ। ਅਤੇ ਹੁਣ ਦੇਖੋ ਕਿੰਨੇ ਸੋਹਣੇ ਲੱਗ ਰਹੇ ਨੇ ਬੂਟੇ, ਅਤੇ ਵਿੱਚ ਕੁਝ ਬੂਟੇ ਹੈਗੇ ਵੀ ਨੇ ਜਿਹੜੇ ਨਹੀਂ ਵੀ ਚੱਲੇ ਅਤੇ ਹੌਲੀ ਹੌਲੀ ਚੱਲ ਰਹੇ ਨੇ, ਜਾਂ ਫਿਰ ਉਹਨਾਂ ਨੂੰ ਆਪਾਂ ਮੈਡੀਸਨ ਪਾ ਕੇ ਚਲਾ ਰਹੇ ਹਾਂ। ਅਤੇ ਇਹਨੂੰ ਆਪਾਂ ਥੱਲੇ ਪਰਪਲ ਹੋਸਟ ਲਾ ਕੇ ਰੱਖੀ ਹੋਈ ਆ।